ਬਹੁਤ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਤਿਗੁਰੂ ਮਹਾਰਾਜ ਤੇ ਦਸੇ ਹੀ ਸਰੂਪ ਨਿਰੰਕਾਰੀ ਜੋਤਾਂ ਮਨੁੱਖੀ ਸਰੀਰ ਦੇ ਵਿੱਚ, ਇਸ ਸਮਾਜ ਦੇ ਵਿੱਚ, ਇਸ ਸੰਸਾਰ ਦੇ ਵਿੱਚ ਵਿਚਰੇ। ਅਸੀਂ ਪਹਿਲੀ ਜੋਤ ਸਤਿਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਬਹੁਤ ਸਾਲ ਕਰਤਾਰਪੁਰ ਦੀ ਧਰਤੀ ਤੇ ਬਿਤਾਏ, ਸਿੱਖਾਂ ਨੂੰ ਨਹੀਂ ਸੰਸਾਰ ਨੂੰ ਇੱਕ ਨਵੀਂ ਦਿਸ਼ਾ ਦਸ਼ਾ ਦਿੱਤੀ, ਉਹ ਧਰਤੀ ਦੇ ਦਰਸ਼ਨ ਦੀਦਾਰ ਦੀ ਮੰਗ ਕਰਨ ਲਈ, ਖੁੱਲ੍ਹੇ ਦਰਸ਼ਨ ਦੀਦਾਰ ਦੀ ਮੰਗ ਕਰਨ ਲਈ ਅੱਜ ਦਲ ਖਾਲਸਾ ਵੱਲੋਂ, ਅਕਾਲ ਫੈਡਰੇਸ਼ਨ ਵੱਲੋਂ ਜੋ ਲਾਂਘਾ ਖੁੱਲ੍ਹਣ ਦੀ ਪਹਿਲੀ ਵਰ੍ਹੀਗੰਢ ਦੇ ਉੱਤੇ ਪ੍ਰੋਗਰਾਮ ਉਲੀਕਿਆ ਗਿਆ ਹੈ, ਇਹਦੇ ਉੱਤੇ ਜਿੱਥੇ ਵਧਾਈ ਦੇ ਪਾਤਰ ਹਨ, ਉੱਥੇ ਸਾਨੂੰ ਆਪਣੇ ਅੰਦਰ ਝਾਤ ਮਾਰ ਕੇ ਵਿਚਾਰਾਂ ਕਰਨ ਦਾ ਵੀ ਮੌਕਾ ਮਿਲਿਆ। ਜਿੱਥੋਂ ਤੀਕ ਇੱਕ ਬਹਾਨੇ ਦੀ ਗੱਲ ਸਾਰੇ ਸੰਸਾਰ 'ਚ, ਜਿਵੇਂ ਇੱਥੋਂ ਪਹਿਲਾਂ ਮੈਂ ਇੱਥੋਂ ਬੋਲਣ ਵਾਲੇ ਬੁਲਾਰਿਆਂ ਨੇ, ਵਿਦਵਾਨਾਂ ਨੇ ਦੱਸਿਆ ਕਿ ਕਿਤੇ ਕੋਈ ਅਜਿਹੀ ਘਟਨਾ ਨਹੀਂ ਕਿ ਧਾਰਮਿਕ ਸਥਾਨਾਂ ਦੇ ਉੱਤੇ, ਵਪਾਰ ਦੇ ਉੱਤੇ ਪਾਬੰਦੀਆਂ ਲਾਈਆਂ ਜਾਣ। ਇਹ ਸਿਰਫ ਇੱਕ ਬਹਾਨਾ ਵੀ ਬਣਾਇਆ ਗਿਆ, ਕਿਉਂਕਿ ਇੱਕ ਬਹਾਨੇ ਤੋਂ ਪਹਿਲਾਂ ਵੀ ਇੱਥੋਂ ਦੇ ਵੱਡੇ ਅਫਸਰ, ਪੁਲਿਸ ਅਫਸਰ ਇਹ ਕਹਿਣ ਲੱਗ ਪਏ ਕਿ ਇੱਥੇ ਅੱਤਵਾਦ ਪੈਦਾ ਹੋ ਰਿਹਾ, ਇਸ ਲਾਂਘੇ ਖੁੱਲ੍ਹਣ ਨਾਲ ਦਸ ਬਾਰਾਂ ਘੰਟਿਆਂ ਦੇ ਵਿੱਚ ਜਾ ਕੇ ਉੱਥੇ ਅੱਤਵਾਦੀ ਬਣ ਕੇ ਵਾਪਸ ਆਉਣਗੇ। ਇਹ ਇੱਕ ਸਧਾਰਨ ਵਿਅਕਤੀ ਦੀ ਨਹੀਂ, ਪੰਜਾਬ ਦੇ ਡੀ ਜੀ ਪੀ ਦੀ ਸਟੇਟਮੈਂਟ ਸੀ। ਉਹਨਾਂ ਨੂੰ ਜਿਵੇਂ ਇੱਥੇ ਦੱਸਿਆ ਗਿਆ ਕਿ ਰਾਜ ਦੀ ਕਰਾਮਾਤ ਹੈ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਕਿ ਕੋਈ ਜੇ ਰਾਮ ਮੰਦਰ ਬਣਦਾ, ਉੱਥੇ ਜਿੱਥੇ ਲੱਖਾਂ ਲੋਕਾਂ ਨੇ ਜਾਣਾ ਹੈ, ਉੱਥੇ ਕਿਉਂ ਨਹੀਂ ਅੱਤਵਾਦੀ ਬਣਨਗੇ। ਮੈਂ ਇਹ ਵੀ ਬੇਨਤੀ ਕਰਾਂ, ਜੇ ਕੋਈ ਪੰਜਾਬ ਦੀ ਬਜਾਏ ਕੋਈ ਹੋਰ ਡੀ ਜੀ ਪੀ ਸਿੱਖ ਧਰਮ ਤੋਂ ਬਿਨਾਂ ਰਾਮ ਮੰਦਰ ਬਾਰੇ ਅਜਿਹਾ ਬਿਆਨ ਦਿੰਦਾ ਕਿ ਉੱਥੇ ਅੱਤਵਾਦੀ ਪੈਦਾ ਹੋਣਗੇ, ਤਾਂ ਮੈਨੂੰ ਲੱਗਦਾ ਹੈ ਆਪਾਂ ਸਾਰੇ ਇਸ ਗੱਲ ਨਾਲ ਸਹਿਮਤ ਹੋਵਾਂਗੇ ਕਿ ਇੱਕ ਘੰਟੇ ਦੋ ਘੰਟਿਆਂ ਦੇ ਵਿੱਚ ਉਹਨੂੰ ਬਰਤਰਫ ਕਰਕੇ ਉੱਤੇ ਕੇਸ ਬਣਾ ਦਿੱਤਾ ਜਾਂਦਾ। ਪਰ ਸਾਡੇ ਨਾਲ ਲਗਾਤਾਰ ਵਿਤਕਰਾ, ਜੋ ਅਸੀਂ ਪਿਛਲੇ ਲੰਬੇ ਇਤਿਹਾਸ ਦੀ ਗੱਲ ਕਰੀਏ, ਜਿੰਨੀਆਂ ਸਾਡੀਆਂ ਕੁਰਬਾਨੀਆਂ ਉਹ ਸਾਰੇ ਇਤਿਹਾਸ ਦੇ ਸਾਡੇ ਸਾਹਮਣੇ ਆ, ਭਾਵੇਂ ਮੁਗਲ ਰਾਜ ਸੀ, ਭਾਵੇਂ ਅੰਗਰੇਜ਼ਾਂ ਦੇ ਰਾਜ ਸੀ, ਉਹਦਾ ਇੱਕ ਕਾਰਨ ਸੀ। ਸਾਡੀਆਂ ਕੁਰਬਾਨੀਆਂ ਹੋਈਆਂ ਵੀ ਕਿਉਂ? ਅਸੀਂ ਚਾਹੁੰਦੇ ਸੀ, ਸਿੱਖਾਂ ਦੇ ਮਨ 'ਚ ਇਹ ਸੀ ਕਿ ਜਦੋਂ ਦੇਸ਼ ਆਜ਼ਾਦ ਹੋ ਗਿਆ, ਅਸੀਂ ਵੀ ਆਜ਼ਾਦ ਹੋ ਜਾਵਾਂਗੇ, ਪਰ ਸਾਡਾ ਸ਼ਿਕੰਜਾ ਅੰਗਰੇਜ਼ਾਂ ਨਾਲੋਂ ਵੀ ਵੱਧ ਸੱਠ ਸਾਲਾਂ ਦੇ ਵਿੱਚ, ਸੱਤਰ ਸਾਲਾਂ ਦੇ ਵਿੱਚ ਕਰ ਦਿੱਤਾ ਗਿਆ। ਖਾਲਸਾ ਜੀ, ਜਿੱਥੇ ਇਹ ਸ਼ਬਦ ਗੁਰੂ ਨੇ, ਇਸ ਬ੍ਰਹਮੰਡੀ ਵਿਚਾਰਧਾਰਾ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅਸੀਂ ਸਿੱਖ ਹੀ ਨਹੀਂ ਇਕੱਲੇ ਕਹਿੰਦੇ, ਸੰਸਾਰ ਦੇ ਵਿਦਵਾਨ ਕਹਿੰਦੇ ਆ ਕਿ ਆਉਣ ਵਾਲੇ ਯੁੱਗ ਦੇ ਵਿੱਚ ਮਨੁੱਖਤਾ ਦੀ ਅਗਵਾਈ ਕਰਨੀ ਆ, ਉੱਥੇ ਇਸ ਵਿਚਾਰਧਾਰਾ ਦੇ ਉੱਤੇ ਪਾਬੰਦੀਆਂ ਲਾਉਣ ਲਈ, ਇਸ ਵਿਚਾਰਧਾਰਾ ਨੂੰ ਰੋਕਣ ਲਈ ਤੇ ਕਈ ਤਰ੍ਹਾਂ ਦੇ ਮਨਮੁਖਾਂ ਲਈ, ਕਈ ਤਰ੍ਹਾਂ ਦੇ ਪਾਪੀਆਂ ਵੱਲੋਂ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉਹ ਵੀ ਸਾਡੇ ਲਈ ਬੜੀਆਂ ਵੱਡੀਆਂ ਚੁਣੌਤੀਆਂ ਹਨ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੱਥੇ ਸਤਿਗੁਰੂ ਦੇ ਚਰਨਾਂ 'ਚ, ਕਿਉਂਕਿ ਸਤਿਗੁਰੂ ਸਮਰੱਥ ਹੈ ਕਿ ਕੌਮ ਨੂੰ ਵੀ ਸ਼ਕਤੀ ਬਖਸ਼ਣ ਤੇ ਜਿਨ੍ਹਾਂ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੋਈ ਹੈ ਉਹਨਾਂ ਨੂੰ ਵੀ ਸੁਮੱਤ ਬਖਸ਼ਣ ਤੇ ਲਾਂਘੇ ਖੁੱਲ੍ਹੇ ਦਰਸ਼ਨ ਦੀਦਾਰ ਦੇ ਭਾਵੇਂ ਇੱਕ ਸੀਮਤ ਸਾਡੀ ਅਰਦਾਸ ਪੂਰੀ ਹੋਈ ਹੈ। ਸਾਡੀ ਅਰਦਾਸ ਜਿਹੜੀ ਸਾਰਾ ਸਾਰੇ ਗੁਰਦੁਆਰਾ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦੀ ਹੈ, ਉਹ ਵੀ ਵਾਹਿਗੁਰੂ ਸਮਾਂ ਆਵੇ ਪੂਰੀ ਕਰਨ ਤੇ ਖਾਲਸਾ ਪੰਥ ਨੂੰ, ਸਿੱਖ ਪੰਥ ਨੂੰ ਸਮਰੱਥਾ ਬਖਸ਼ਣ ਕਿ ਅਸੀਂ ਇਕੱਠੇ ਹੋ ਕੇ ਉਸ ਲਈ ਜੂਝ ਸਕੀਏ, ਸੰਘਰਸ਼ ਕਰ ਸਕੀਏ। ਅਰਦਾਸਾਂ ਗੁਰੂ ਦੇ ਲਈ ਅਸੀਂ ਇੱਥੇ ਅੱਜ ਕਰਨ ਲਈ ਇਕੱਠੇ ਹੋਏ ਹਾਂ। ਮੈਂ ਅਖੀਰ ਦੇ ਵਿੱਚ ਫੇਰ ਅੱਜ ਦੇ ਪ੍ਰਬੰਧਕਾਂ ਨੂੰ, ਦਲ ਖਾਲਸਾ ਤੇ ਅਕਾਲ ਫੈਡਰੇਸ਼ਨ ਨੂੰ ਵਧਾਈ ਦਿੰਦਾ ਹੋਇਆ ਧੰਨਵਾਦ ਕਰਦਾ ਹਾਂ। ਖਿਮਾ ਚਾਹੁੰਦਾ, ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।